ਨੰਬਰ ਇੱਕ, ਮਹਿਲਾ ਵੋਟਰਸ ਦੀ ਜਿਹੜੀਆਂ ਨੇ ਵੋਟਾਂ, ਉਹ ਬਹੁਤ ਘੱਟ ਪੈਂਦੀਆਂ। ਨੰਬਰ ਦੋ, C W S N, child with special needs ਦੇ ਬੱਚੇ ਜਿਹੜੇ ਨੇ, ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਘੱਟ ਨੇ। ਅਸੀਂ ਉਹਨਾਂ ਸਾਰਿਆਂ ਨੂੰ ਵੋਟ ਪਾਉਣੀ ਹੈ, ਚਾਹੇ ਉਹ 'ਚ ਬਜ਼ੁਰਗ ਨੇ, ਠੀਕ ਆ। ਉਸ ਤੋਂ ਇਲਾਵਾ ਯੰਗ ਵੋਟਰਸ, ਯੰਗ ਵੋਟਰ, ਛੁੱਟੀਆਂ ਹੋਈਆਂ ਨੇ, ਇਲੈਕਸ਼ਨ ਆ ਗਈ ਆ, ਐਤਵਾਰ ਇਲੈਕਸ਼ਨ ਆ ਗਈ, ਸ਼ਨੀਵਾਰ ਛੁੱਟੀ ਆ, ਚਲੋ ਘੁੰਮਣ ਫਿਰਨ ਚੱਲਦੇ ਆ। ਨੋ, ਆਪਾਂ ਜਿਹੜਾ ਇਹ ਪੰਜ ਸਾਲ ਬਾਅਦ ਇਲੈਕਸ਼ਨ ਆਉਂਦੀ ਆ, ਅਸੀਂ ਆਪਣੀ ਮਨ ਮਰਜ਼ੀ ਦਾ ਜਿਹਨੂੰ ਮਰਜ਼ੀ ਵੋਟ ਪਾ ਕੇ ਆਪਾਂ ਜਿਹੜਾ ਚੁਣ ਸਕਦੇ ਆ। ਸਾਡਾ ਜਿਹੜਾ ਅਧਿਕਾਰ ਆ, ਆਪਣੀ ਵੋਟ ਕਦੀ ਵੀ ਜਿਹੜੀ ਆ ਇਹਨੂੰ ਗਵਾਉਣਾ ਨਹੀਂ। ਆਪਾਂ ਸਾਰਿਆਂ ਨੇ ਵੋਟ ਪਾਉਣ ਵਾਸਤੇ ਜਾਣਾ ਵਾ, ਸਾਰਿਆਂ ਜਾਣਾ। ਇਹ ਐਕਟੀਵਿਟੀਆਂ ਜਿਹੜੀਆਂ ਨੇ, ਮਾਨਯੋਗ ਡੀਸੀ ਸਾਹਿਬ ਸਾਡੇ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਨੇ ਜਿਹੜਾ ਸਾਡਾ ਡਿਊਟੀ ਲਾਈ ਆ। ਮੈਂ ਜ਼ਿਲ੍ਹੇ ਦਾ ਨੋਡਲ ਆਫੀਸਰ ਆ। ਜਿਹੜੀਆਂ ਨੇ ਸਾਡੀਆਂ ਸੱਤ ਕੰਸਟੀਚੁਐਂਸੀ ਨੇ, ਜਿੱਥੇ ਅਲੱਗ-ਅਲੱਗ ਕੰਸਟੀਚੁਐਂਸੀ ਜਾ ਕੇ ਅਸੀਂ ਸਵੀਪ ਐਕਟੀਵਿਟੀਆਂ ਜਿਹੜੀਆਂ ਕਰ ਰਹੇ ਆ। ਇਸ ਤਰ੍ਹਾਂ ਹੀ ਅੱਜ ਸਾਰੇ ਸਟਾਫ ਨਾਲ ਮੀਟਿੰਗ ਕੀਤੀ ਆ, ਸਾਰੇ ਸਟਾਫ ਨੂੰ ਦੱਸਿਆ ਵਾ ਤੇ ਤੁਸੀਂ ਵੀ। ਅਸੀਂ ਹੁਣ ਇੱਕ ਜਿਹੜੀ ਆ ਸਹੁੰ ਲਵਾਂਗੇ, ਉਸ ਸਹੁੰ ਦੇ ਵਿੱਚ ਅਸੀਂ ਇਨਸ਼ੋਰ ਕਰਾਂਗੇ ਆਪਣੇ ਪਰਿਵਾਰ ਦੇ ਸਾਰੇ ਜੀਆਂ ਦੇ ਨਾਲ ਕਿ ਸਾਰੇ ਵੋਟ ਪਾਉਣ ਜਾਣ। ਅਠਾਰਾਂ ਸਾਲ ਤੋਂ ਜਿਹੜੇ ਹੋ ਗਏ ਬੱਚੇ, ਅਠਾਰਾਂ ਸਾਲ ਤੋਂ ਉੱਪਰ, ਉਹਨਾਂ ਦੀ ਜਿਹੜੀ ਆ ਤੁਰੰਤ ਉਸੇ ਵੇਲੇ ਵੋਟ ਬਣਦੀ ਆ। ਆਨਲਾਈਨ ਵੋਟ ਵੀ ਬਣਦੀ ਆ, ਆਫਲਾਈਨ ਵੋਟ ਵੀ ਬਣਦੀ ਆ, ਠੀਕ ਆ। ਹੁਣ ਅਸੀਂ ਸਾਰੇ ਜਿਹੜਾ ਵਾ ਇਹ ਸਹੁੰ ਚੁੱਕਾਂਗੇ।
ਭਾਰਤ ਦੇ ਨਾਗਰਿਕ
ਅਸੀਂ ਭਾਰਤ ਦੇ ਨਾਗਰਿਕ
ਲੋਕਤੰਤਰ ਵਿੱਚ
ਲੋਕਤੰਤਰ ਵਿੱਚ
ਪੂਰਾ ਵਿਸ਼ਵਾਸ ਰੱਖਦੇ ਹੋਏ
ਪੂਰਾ ਵਿਸ਼ਵਾਸ ਰੱਖਦੇ ਹੋਏ
ਇਹ ਪ੍ਰਣ ਕਰਦੇ ਹਾਂ
ਇਹ ਪ੍ਰਣ ਕਰਦੇ ਹਾਂ ਕਿ ਅਸੀਂ
ਕਿ ਅਸੀਂ ਆਪਣੇ ਦੇਸ਼ ਦੀਆਂ
ਆਪਣੇ ਦੇਸ਼ ਦੀਆਂ
ਲੋਕਤੰਤਰੀ ਪਰੰਪਰਾਵਾਂ
ਲੋਕਤੰਤਰੀ ਪਰੰਪਰਾਵਾਂ ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ
ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ ਅਤੇ ਸ਼ਾਂਤਮਈ
ਅਤੇ ਸ਼ਾਂਤਮਈ
ਚੋਣਾਂ ਦੇ ਮਾਣ
ਚੋਣਾਂ ਦੇ ਮਾਨ
ਬਰਕਰਾਰ ਰੱਖਦੇ ਹੋਏ
ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ
ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਹੋਰ ਕਿਸੇ ਵੀ ਲਾਲਚ
ਹੋਰ ਕਿਸੇ ਵੀ ਲਾਲਚ
ਦੇ ਪ੍ਰਭਾਵ ਤੋਂ ਬਿਨਾਂ
ਦੇ ਪ੍ਰਭਾਵ ਤੋਂ ਬਿਨਾਂ
ਸਾਰੀਆਂ ਚੋਣਾਂ ਵਿੱਚ
ਸਾਰੀਆਂ ਚੋਣਾਂ ਵਿੱਚ
ਆਪਣੇ ਵੋਟ ਦੇ ਹੱਕ ਦੀ
ਆਪਣੇ ਵੋਟ ਦੇ ਹੱਕ ਦੀ ਵਰਤੋਂ ਕਰਾਂਗੇ।
ਵਰਤੋਂ ਕਰਾਂਗੇ। ਜੈ ਹਿੰਦ।
ਜੈ ਹਿੰਦ।
ਅੱਜ ਜਿਲਾ ਸਿੱਖਿਆ ਅਫਸਰ ਗੁਰਦਾਸਪੁਰ ਸੈਕੰਡਰੀ ਸ਼੍ਰੀ ਰਜੇਸ਼ ਕੁਮਾਰ ਸ਼ਰਮਾ ਵੱਲੋਂ ਸਰਕਾਰੀ ਸੀਨੀਅਰ ਸਮਾਰਟ ਸਕੂਲ ਪਿੰਡ ਸ਼ਾਹਪੁਰ ਜਾਜਨ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਸਰਕਾਰੀ ਸਕੂਲ ਦੇ ਸਮੂਹ ਅਧਿਆਪਕ ਸਹਿਬਾਨਾਂ ਨਾਲ ਮੀਟਿੰਗ ਕੀਤੀ ਗਈ ਅਤੇ ਸਕੂਲ ਵਿੱਚ ਚੱਲ ਰਹੀਆਂ ਗਤੀਵਿਧੀਆਂ ਦਾ ਜਾਇਜ਼ਾ ਲਿਆ ਗਿਆ। ਸ਼੍ਰੀ ਸ਼ਰਮਾ ਸਕੂਲ ਵਿੱਚ ਨਵੀਂ ਬਣ ਕੇ ਤਿਆਰ ਹੋਈ ਬਿਲਡਿੰਗ, ਸੁੰਦਰ ਲਾਇਬ੍ਰੇਰੀ, ਕਲਾਸਰੂਮ, ਕੰਪਿਊਟਰ ਲੈਬ ਅਤੇ ਹੋਰ ਵੱਖ-ਵੱਖ ਗਤੀਵਿਧੀਆਂ ਨਾਲ ਸੰਬੰਧਿਤ ਚੀਜ਼ਾਂ ਦਾ ਜਾਇਜ਼ਾ ਲੈਣ ਉਪਰੰਤ ਸਕੂਲ ਦੇ ਹੋਣਹਾਰ ਪ੍ਰਿੰਸੀਪਲ ਵਰਿੰਦਰ ਸਿੰਘ ਕਾਹਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ ਦੀ ਸਰਾਹਨਾ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਸਿੱਖਿਆ ਅਫਸਰ ਰਜੇਸ਼ ਕੁਮਾਰ ਸ਼ਰਮਾ ਵੱਲੋਂ ਸਕੂਲ ਦੇ ਵਿਦਿਆਰਥੀਆਂ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਸਮੇਤ ਹੋਰਨਾਂ ਵੋਟਾਂ ਵਿੱਚ ਆਪਣੀ ਵੋਟ ਦਾ ਕਿਵੇਂ ਇਸਤੇਮਾਲ ਕਰਨਾ ਹੈ, ਉਸ ਸੰਬੰਧੀ ਜਾਗਰੂਕ ਕੀਤਾ ਗਿਆ ਤੇ ਨਾਲ ਹੀ ਵਿਦਿਆਰਥੀਆਂ ਨਾਲ ਸ਼ਪਥ ਗ੍ਰਹਿਣ ਕਰਕੇ ਆਪਣੀ ਵੋਟ ਮਨ ਮਰਜ਼ੀ ਦੇ ਉਮੀਦਵਾਰ ਨੂੰ ਪਾਉਣ ਲਈ ਸਹੁੰ ਚੁਕਾਈ ਗਈ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਵਰਿੰਦਰ ਸਿੰਘ ਕਾਹਲੋਂ ਸਮੇਤ ਸਮੂਹ ਸਟਾਫ ਵੱਲੋਂ ਜਿਲਾ ਸਿੱਖਿਆ ਅਫਸਰ ਗੁਰਦਾਸਪੁਰ ਰਜੇਸ਼ ਕੁਮਾਰ ਸ਼ਰਮਾ ਦਾ ਬੁੱਕਾ ਭੇਟ ਕਰਦੇ ਹੋਏ ਸਨਮਾਨ ਚਿੰਨ੍ਹ ਨਾਲ ਸਨਮਾਨਿਤ ਕੀਤਾ ਗਿਆ। Bureau report, all Punjab news.
ਮੇਰਾ ਨਾਮ ਰਜੇਸ਼ ਕੁਮਾਰ ਸ਼ਰਮਾ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸੈਕੰਡਰੀ। ਅੱਜ ਮੈਂ ਸ਼ਾਹਪੁਰ ਜਾਜਨ ਸਕੂਲ ਦੇ ਵਿੱਚ ਜਿਹੜਾ ਵਾ ਵਿਜ਼ਿਟ ਕੀਤਾ ਵਾ, ਸਾਰੇ ਸਟਾਫ ਨਾਲ ਜਿਹੜੀ ਆ ਮੀਟਿੰਗ ਕੀਤੀ ਆ, ਸਾਰੇ ਐਗਜ਼ਾਮੀਨੇਸ਼ਨ ਸਿਸਟਮ ਬਾਰੇ, ਜੋ ਸਾਰੇ ਟੀਚਰਸ ਨਾਲ ਜੋ ਡਿਪਾਰਟਮੈਂਟ ਦੇ ਵਿੱਚ ਗਤੀਵਿਧੀਆਂ ਚੱਲ ਰਹੀਆਂ ਨੇ ਉਹਦੇ ਬਾਰੇ, ਇਨਰੋਲਮੈਂਟ ਬਾਰੇ, ਸਕੂਲ ਆਫ ਐਮੀਨੈਂਸ ਬਾਰੇ, ਬੱਚਿਆਂ ਦੀ ਵੱਧ ਤੋਂ ਵੱਧ ਅਵੇਅਰਨੈਸ ਬਾਰੇ ਬੱਚਿਆਂ ਨੂੰ ਜਿਹੜਾ ਵਾ ਸਾਰਾ ਡਿਸਕਸ ਕੀਤਾ ਵਾ। ਨਾਲ ਅਸੀਂ ਜਿਹੜੀਆਂ ਵੋਟਾਂ ਹੋਣ ਜਿਹੜੀਆਂ ਸਾਡੀਆਂ ਹੋਣ ਜਾ ਰਹੀਆਂ ਨੇ ਉਹਦੇ ਬਾਰੇ ਜਿਹੜਾ ਵਾ ਬੱਚਿਆਂ ਦੇ ਨਾਲ ਡਿਸਕਸ ਕੀਤਾ ਵਾ। ਬੱਚਿਆਂ ਨੂੰ ਜਿਹੜੀ ਆ ਤੇ ਸਾਰੇ ਸਟਾਫ ਨੂੰ ਅਸੀਂ ਜਿਹੜੀ ਆ ਸਹੁੰ ਵੀ ਚੁਕਾਈ ਆ। ਸਵੀਪ ਐਕਟੀਵਿਟੀ ਦੇ ਤਹਿਤ ਜੋ ਸਾਡੇ ਮਾਨਯੋਗ ਡੀਸੀ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਨੇ ਸਾਡਾ ਡਿਊਟੀ ਡਿਊਟੀ ਲਾਈ ਆ, ਉਹ ਅਸੀਂ ਡਿਊਟੀ ਜਿਹੜੀ ਇਲੈਕਸ਼ਨ ਦੀ ਵੀ ਨਾਲ ਨਾਲ ਕਰ ਰਹੇ ਹਾਂ। ਨਾਲ ਨਾਲ ਸਕੂਲਾਂ ਦੀ ਜਿਹੜੀ ਆ ਸਾਰੇ ਮੈਂ ਰੂਮਸ ਵੇਖੇ ਆ, ਲਾਇਬ੍ਰੇਰੀ ਵੇਖੀ ਆ, ਬਹੁਤ ਹੀ ਵਧੀਆ ਜਿਹੜਾ ਵਾ ਸਕੂਲ ਪ੍ਰਿੰਸੀਪਲ ਸ੍ਰੀ ਜਿਹੜੇ ਵਰਿੰਦਰ ਸਿੰਘ ਕਾਹਲੋਂ ਔਰ ਉਹਨਾਂ ਦਾ ਸਾਰਾ ਸਟਾਫ ਜਿਹੜੇ ਵਧਾਈ ਦੇ ਪਾਤਰ ਨੇ। ਬਹੁਤ ਵਧੀਆ ਸਕੂਲ ਉਹਨਾਂ ਨੇ ਬਣਾਇਆ ਵਾ, ਬੜਾ ਅੱਛਾ ਉਹਨਾਂ ਨੇ ਜਿਹੜਾ ਸਪੈਸ਼ਲੀ ਜਿਹੜਾ ਉਹਨਾਂ ਨੇ ਲਾਇਬ੍ਰੇਰੀ ਔਰ ਜਿਹੜੇ ਆਪਣੇ ਰੂਮਸ ਬਣਾਏ ਨੇ, ਜਿਹੜੀਆਂ ਸਕੂਲ ਗ੍ਰਾਂਟਸ ਦਿੱਤੀਆਂ ਨੇ, ਮੈਨੂੰ ਬੜੀ ਖੁਸ਼ੀ ਆ ਕਿ ਉਹਨਾਂ ਸੋਹਣੇ ਤਰੀਕੇ ਦੇ ਨਾਲ ਉਹ ਸਾਰਾ ਫੰਡ ਨੂੰ ਜਿਹੜਾ ਵਾ ਇਸਤੇਮਾਲ ਕੀਤਾ ਵਾ। ਤੇ ਜੋ ਵੀ ਇਹਨਾਂ ਦੀ ਹੋਰ ਕੋਈ ਡਿਮਾਂਡ ਹੋਏਗੀ, ਮੈਂ ਜਿਹੜੀ ਆ ਆਪਣੇ ਆਫਿਸ ਡੀਐਸਐਮ ਜੀ ਨਾਲ ਗੱਲ ਕਰਕੇ ਇਹਨੂੰ ਆਪਾਂ ਪੂਰਾ ਕਰਾਂਗੇ।
ਸਰ, ਜਿੱਥੇ ਸਕੂਲ ਬੁਲੰਦੀਆਂ ਤੇ ਪਰ ਇੱਥੇ ਸਰ ਇੱਕ ਸਾਇੰਸ ਲੈਕਚਰਾਰਾਂ ਦੀ ਜਿਹੜੀ ਘਾਟ ਹੈ ਸਰ, ਉਹ ਕਦੋਂ ਤੱਕ ਪੂਰੀ ਹੋਏਗੀ?
ਵੇਖੋ ਜੀ, ਜਿਹੜੀ ਜਿਹੜੀ ਭਰਤੀ ਦਾ ਪ੍ਰੋਸੈਸ ਆ ਉਹ ਗੌਰਮੈਂਟ ਦਾ ਵਾ, ਉਹਦੇ ਵਿੱਚ ਜਿਹੜਾ ਡਿਸਟ੍ਰਿਕਟ ਲੈਵਲ ਤੇ ਕੋਈ ਜਿਹੜੀ ਸਾਡੇ ਕੋਲ ਭਰਤੀ ਨਹੀਂ ਆ, ਜਿਹੜੀ ਆ ਉਹ ਡਿਸਟ੍ਰਿਕਟ ਲੈਵਲ ਤੇ ਆ। ਸਰਕਾਰ ਜਲਦੀ ਜਿਹੜੀਆਂ ਨੇ ਲੈਕਚਰਰ ਔਰ ਪ੍ਰਿੰਸੀਪਲ ਦੀਆਂ ਪ੍ਰਮੋਸ਼ਨਾਂ ਕਰਨ ਜਾ ਰਹੇ ਨੇ, ਉਹਦੇ ਵਿੱਚ ਜਿਹੜਾ ਵਾ ਸਾਰੀਆਂ ਜਿਹੜੀਆਂ ਨੇ ਉਹ ਭਰੀਆਂ ਜਾਣਗੀਆਂ।
ਸਰ, ਇੱਕ ਅਪ- ਦੂਜਾ ਆਪਣਾ ਖੇਡਾਂ ਦੇ ਨਾਲ ਸੰਬੰਧਿਤ ਗਰਾਊਂਡ ਜਿਹੜੀ ਉਹ ਸਹੀ ਨਹੀਂ ਹੈਗੀ। ਗਰਾਊਂਡ ਵਾਸਤੇ ਵੀ ਜੇ ਸਰ ਥੋੜ੍ਹਾ ਬਹੁਤਾ ਬੱਚੇ ਕੋਈ ਉਹ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਏ ਤਾਂ ਕੋਈ ਵਧੀਆ ਹੀ ਮਤਲਬ ਬੱਚੇ ਕਰੇਗਾ।
ਮੈਂ ਜਿਹੜਾ ਵਾ ਸਾਡੇ ਗਰਾਊਂਡ ਦੇ ਵੀ ਅਲੱਗ-ਅਲੱਗ ਤਰ੍ਹਾਂ ਦੇ ਫੰਡਸ ਆਏ ਨੇ, ਉਹ ਸਾਰੇ ਜਿਹੜੇ ਨੇ ਸਕੂਲਾਂ ਨੂੰ ਦਿੱਤੇ ਗਏ ਨੇ। ਮੈਂ ਜਿਹੜੇ ਆਪ ਮੇਰੇ ਜ਼ਿਲ੍ਹੇ ਦੇ ਜਿਹੜੇ ਸਪੋਰਟਸ ਦੇ ਇੰਚਾਰਜ ਨੇ, ਮੈਂ ਉਹਨਾਂ ਨਾਲ ਗੱਲ ਕਰਾਂਗਾ ਤੇ ਜੋ ਵੀ ਅੱਛਾ ਹੋ ਸਕਦਾ ਹੋਇਆ ਸਕੂਲ ਬਾਰੇ, ਗਰਾਊਂਡ ਬਾਰੇ, ਮੈਂ ਜ਼ਰੂਰ ਕਰਾਂਗਾ।
ਸਰ, ਜੋ ਟੀਚਰ ਸਾਹਿਬਾਨ ਨਾਲ ਤੁਸੀਂ ਮੀਟਿੰਗ ਕੀਤੀ ਹੈ, ਕੀ ਹਦਾਇਤਾਂ ਦਿੱਤੀਆਂ ਗਈਆਂ ਨੇ?
ਉਹਦੇ ਵਿੱਚ ਜਿਹੜਾ ਵਾ ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਗੌਰਮੈਂਟ ਐਕਟੀਵਿਟੀਆਂ ਕਰਵਾ ਰਹੇ ਨੇ, ਜੋ ਕੁਝ ਹੋ ਰਿਹਾ ਵਾ ਉਹਦੇ ਬਾਰੇ ਜਿਹੜਾ ਵਾ ਅਸੀਂ ਦੁਬਾਰਾ ਰਿਵਿਊ ਕੀਤਾ ਵਾ। ਹੁਣ ਜਿਹੜਾ ਨਵੇਂ ਸੈਸ਼ਨ ਤੋਂ ਮਿਸ਼ਨ ਸਮਰੱਥ ਜਿਹੜਾ ਅਸੀਂ ਸਟਾਰਟ ਕਰਨ ਜਾ ਰਹੇ ਹਾਂ, ਜਿਹੜੀਆਂ D R P B R Ps ਦੀਆਂ ਜਿਹੜੀਆਂ ਟ੍ਰੇਨਿੰਗ ਜਿਹੜੀਆਂ ਨੇ ਮੈਂ ਡਿਸਟ੍ਰਿਕਟ ਦੇ ਉੱਤੇ ਕਰਵਾਤੀਆਂ ਨੇ, ਹੁਣ ਸਾਰੀਆਂ ਬਲਾਕ 'ਚ ਹੋਣੀਆਂ ਨੇ, ਨਾਲ ਸਾਡੇ ਐਸ ਐਮ ਸੀ ਕਮੇਟੀ ਦੀਆਂ ਜਿਹੜੀਆਂ ਹੋਣੀਆਂ ਨੇ, ਤੇ ਉਹਦੇ ਬਾਰੇ ਵੀ ਆਪਾਂ ਸਾਰੀ ਵਿਚਾਰ ਵਟਾਂਦਰਾ ਕੀਤਾ ਵਾ। ਬੜਾ ਅੱਛਾ ਲੱਗਾ, ਸਾਰੇ ਅਵੇਅਰ ਨੇ।
ਸਰ, ਮੁੱਖ ਮੰਤਰੀ ਮਾਨ ਦੇ ਉਪਰਾਲੇ ਦੇ ਨਾਲ ਸਕੂਲ ਬਹੁਤ ਵਧੀਆ ਬਣ ਗਏ, ਪਰ ਅੱਜ ਵੀ ਕਈ ਲੋਕ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਇਹ ਤਾਂ ਉਹਨਾਂ ਦੀ ਆਪਣੀ ਸੋਚ ਆ ਕਿ ਇੰਨਾ ਪੈਸਾ ਗਵਰਨਮੈਂਟ ਦੇ ਰਹੀ ਆ ਕਿ ਅ, ਮੈਂ ਪਹਿਲਾਂ ਡਿਸਟ੍ਰਿਕਟ ਅੰਮ੍ਰਿਤਸਰ ਸੀ, ਹੁਣ ਡਿਸਟ੍ਰਿਕਟ ਗੁਰਦਾਸਪੁਰ 'ਚ ਆ, ਕਿ ਪਚਾਨਵੇਂ ਹਜ਼ਾਰ ਬੱਚਾ ਮਿਡ ਡੇ ਮੀਲ ਖਾ ਰਿਹਾ, ਪਚਾਨਵੇਂ ਹਜ਼ਾਰ ਬੱਚਾ, ਉਨੱਤੀ ਸੌ ਸੈਂਤੀ ਕੁੱਕ ਨੇ, ਤਿੰਨ ਹਜ਼ਾਰ ਰੁਪਏ ਸੈਲਰੀ ਕੁੱਕ ਦੀ ਆ। ਕਿੰਨਾ ਪੈਸਾ ਸਰਕਾਰ ਦੇ ਰਹੀ ਆ। ਯੂਨੀਫਾਰਮ ਜਿਹੜੀ ਆ ਗਵਰਨਮੈਂਟ ਦੇ ਰਹੀ ਆ, ਮੈਡੀਕਲ ਸਹੂਲਤਾਂ ਫ੍ਰੀ ਦੇ ਰਹੀ ਆ, ਬੁੱਕਸ ਫ੍ਰੀ ਦੇ ਰਹੇ ਨੇ, ਠੀਕ ਆ। ਇਨਫਰਾਸਟ੍ਰਕਚਰ ਤੇ ਕਿੰਨਾ ਪੈਸਾ ਦੇ ਰਹੇ ਨੇ। ਹਰ ਕੋਈ ਸਕੂਲ ਨਹੀਂ ਕਹਿ ਸਕਦਾ ਕਿ ਸਾਨੂੰ ਬੜਾ ਪੈਸਾ ਨਹੀਂ ਆਇਆ। ਹਰ ਤਰ੍ਹਾਂ ਨਾਲ ਰੂਮਸ, ਲਾਇਬ੍ਰੇਰੀ ਨੇ, ਐਨਐਸਕੇਐਫ ਲੈਬਸ ਨੇ, ਸਾਇੰਸ ਲੈਬਸ ਨੇ, ਟਾਇਲਟਸ ਨੇ। ਬਹੁਤ ਸਰਕਾਰ ਜਿਹੜਾ ਵਾ ਸਿੱਖਿਆ ਕ੍ਰਾਂਤੀ ਵੱਲ ਜਿਹੜਾ ਚੱਲ ਰਿਹਾ ਵਾ। ਜਿਹੜੇ ਇੱਕ ਸੌ ਸਤਾਰਾਂ ਜਿਹੜੇ ਨੇ ਸਕੂਲ ਆਫ ਐਮੀਨੈਂਸ ਬਣਨ ਜਾ ਰਹੇ ਨੇ ਇਸ ਵੇਲੇ। ਕੱਲ ਦੀ ਫਿਗਰ ਜਿਹੜੀ ਹੈ ਇੱਕ ਲੱਖ ਸੱਠ ਹਜ਼ਾਰ ਤੋਂ ਉੱਪਰ School of Eminence and Meritorious School ਦੇ ਵਿੱਚ ਬੱਚੇ ਨੇ ਜਿਹੜਾ ਅਪਲਾਈ ਕੀਤਾ ਵਾ। ਉਹਦੀ ਕੱਲ ਸਾਡੇ ਮਾਨਯੋਗ ਚਰਚਲ ਸਰ ਸਪੈਸ਼ਲ ਸੈਕਟਰੀ ਜੀ ਦੀ ਮੀਟਿੰਗ ਵੀ ਹੋਈ ਆ। ਅੱਜ ਫਿਰ ਲਾਸਟ ਡੇ ਆ ਔਰ ਇਹਦਾ ਜਿਹੜਾ ਵਾ ਨੈਕਸਟ ਐਗਜ਼ਾਮ ਹੋਣ ਜਾ ਰਿਹਾ ਵਾ। ਸਰਕਾਰ ਬਹੁਤ ਸਿੱਖਿਆ ਦੇ ਪੱਧਰ ਨੂੰ ਜਿਹੜਾ ਵਾ ਉੱਪਰ ਲੈ ਕੇ ਜਾ ਰਹੀ ਆ। ਮੈਂ ਅਪੀਲ ਕਰਾਂਗਾ ਸਾਰੇ ਪੇਰੈਂਟਸ ਨੂੰ ਕਿ ਕੋਈ ਲੋੜ ਨਹੀਂ ਆ ਜਿਹੜਾ ਵਾ ਪੈਸਾ ਖਰਚਣ ਦੀ ਬਾਹਰ, ਪੜ੍ਹਨਾ ਤੇ ਵਿਦਿਆਰਥੀ ਨੇ, ਠੀਕ ਹੈ। ਇਸ ਕਰਕੇ ਮੈਂ ਅਪੀਲ ਕਰਾਂਗਾ ਕਿ ਸਰਕਾਰੀ ਸਕੂਲਾਂ 'ਚ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਵਾ ਉਹ ਦਾਖਲ ਕਰਾਓ। ਸਾਡੀ ਇਨਰੋਲਮੈਂਟ ਕੈਂਪੇਨ ਚੱਲ ਰਹੀ ਹੈ, ਦਾਖਲ ਕਰ ਰਹੇ ਹਾਂ ਅਸੀਂ।